ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਹਾਂ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ, ਮੁੱਖ ਮੰਤਰੀ ਸਾਹਿਬ ਜਾਪਾਨ ਗਏ ਆ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇੱਥੇ ਇਨਵੈਸਟਰ ਨੂੰ ਸਿਲੈਕਟ ਕਰਨਾ ਹੈ।
ਪਹਿਲੀ ਗੱਲ ਹੈ, ਪਿਛਲੇ 4 ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਕੁਛ ਇਹੋ ਜਿਹਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ।
ਭੁੱਲਰ ਸਾਹਿਬ, ਇੱਕ ਨਾ ਵੀਡੀਓ ਵਾਇਰਲ ਹੋ ਰਹੀ ਆ ਕਿ ਅਕਾਲੀ ਦਲ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਐਨਓਸੀ ਨਹੀਂ ਮਿਲਦੀ, ਸਾਡੇ ਕਾਗਜ਼ ਨਹੀਂ ਦਾਖਲ ਕਰਵਾਏ ਜਾ ਰਹੇ।
ਵੇਖੋ, ਇਹ ਐਵੇਂ ਕਹਿਣ ਦੀਆਂ ਗੱਲਾਂ, ਮਨ ਘੜਤ ਗੱਲਾਂ। ਜਦੋਂ ਪਤਾ ਹੋਵੇ ਨਾ ਇਹਨਾਂ ਨੂੰ ਵੀ ਜਿੱਤਿਆ ਨਹੀਂ ਜਾਣਾ ਅਕਾਲੀ ਦਲ, ਕਾਂਗਰਸ, ਬੀਜੇਪੀ ਵਾਲਿਆਂ ਨੂੰ, ਤੇ ਇਹਨਾਂ ਝੂਠੇ ਸੱਚੇ ਬਲੇਮ ਲਾਉਣੇ ਹੁੰਦੇ ਆ। ਭਰਨੇ ਇਹਨਾਂ ਦੇ ਬੰਦਿਆਂ ਨੇ ਆਪ ਨਹੀਂ ਪੇਪਰ, ਇਹਨਾਂ ਐਨਓਸੀ ਆਪੇ ਖਿੱਚ ਦੇਣੀ ਆ ਤੇ ਕਹਿ ਦੇਣਾ ਸਾਨੂੰ ਐਨਓਸੀ ਨਹੀਂ ਮਿਲੀ ਤਾਂ ਪੇਪਰ ਰਿਜੈਕਟ ਹੋ ਗਏ ਆ। ਬਾਕੀ ਸਾਡੇ ਵੱਲੋਂ ਤੇ ਪੂਰੀ ਖੁੱਲ੍ਹ ਆ। ਕੋਈ ਵੀ ਇਹੋ ਜਿਹਾ ਬਲਾਕ ਜਾਂ ਕੋਈ ਇਹੋ ਜਿਹੀ ਜ਼ਿਲ੍ਹਾ ਪ੍ਰੀਸ਼ਦ ਨਹੀਂ ਗੀ ਜਿਹਦੇ 'ਚ ਕਿਸੇ ਨੂੰ ਐਨਓਸੀ ਨਾ ਦਿੱਤੀ ਹੋਵੇ, ਕੋਈ ਚੁੱਲ੍ਹਾ ਟੈਕਸ ਨਾ ਦਿੱਤਾ ਹੋਵੇ ਜਾਂ ਕੋਈ ਡਾਕੂਮੈਂਟ ਅਧੂਰਾ ਹੋਵੇ ਜਾਂ ਪੇਪਰ ਭਰਨ ਤੋਂ ਰੋਕਿਆ ਹੋਵੇ। ਸਾਰਿਆਂ ਨੂੰ ਪੇਪਰ ਭਰਨ ਲਈ ਖੋਲ੍ਹਿਆ, ਜਿਹੜਾ ਮਰਜ਼ੀ ਭਰੇ, ਜਿਹੜਾ ਮਰਜ਼ੀ ਇਲੈਕਸ਼ਨ ਲੜੇ।
ਆਏ ਸੀ ਅੱਜ ਪੱਟੀ ਹਲਕੇ 'ਚ ਤੇ ਕਹਿੰਦੇ ਸੀ ਕਿ ਪਰਵਾਹ ਨਾ ਕਰਿਓ ਇਸ ਗੱਲ ਦੀ, ਅਸੀਂ ਹੈਗੇ ਆ।
ਬਾਦਲ ਸਾਹਿਬ ਨੇ ਕਿਹਾ ਪਰਵਾਹ ਨਾ ਕਰਿਓ, ਅਸੀਂ ਹੈਗੇ ਆ। ਵਾਕਈ ਲੋਕਾਂ ਨੇ ਇਹਨਾਂ ਦੀ ਪਰਵਾਹ ਨਹੀਂ ਕਰਨੀ। ਲੋਕ ਨਹੀਂ ਬਾਦਲ ਦੀ ਪਰਵਾਹ ਕਰਦੇ। ਲੋਕੀ ਜਿਹੜੇ ਬੜੇ ਸਿਆਣੇ ਆ, ਸਮਝਦਾਰ ਨੇ। ਕਿਸੇ ਨੇ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਕੰਮ ਕੀਤੇ ਆ, ਉਹਨਾਂ ਦੀ ਕਦੀ ਜ਼ਿਕਰ ਨਹੀਂ ਕੀਤਾ। ਕਿਸੇ ਨੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਕੰਮ ਕੀਤੇ, ਉਹਦਾ ਜ਼ਿਕਰ ਨਹੀਂ ਕੀਤਾ। ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ ਆ, ਜਿਵੇਂ ਆਨੰਦਪੁਰ ਸਾਹਿਬ ਵਿਖੇ ਸੰਗਤ ਦੇ ਰਹਿਣ ਨੂੰ ਇੰਤਜ਼ਾਮ ਕੀਤੇ, ਵੱਡੇ ਵੱਡੇ ਜਿਹੜੇ ਨਗਰ ਕੀਰਤਨ ਹਰ ਹਲਕੇ, ਹਰ ਪਿੰਡ ਦੇ ਵਿੱਚੋਂ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੀ, ਉੱਥੇ ਲੈ ਕੇ ਗਏ ਤੇ ਸੰਗਤ ਵੱਡੇ ਵਿਸ਼ਾਲ ਇਕੱਠਾਂ ਦੇ ਰੂਪ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ। ਲੋਕ ਸਰਦਾਰ ਭਗਵੰਤ ਸਿੰਘ ਮਾਨ ਦਾ ਜ਼ਿਕਰ ਕਰਦੇ ਆ ਪਏ ਵੀ ਵਾਕਈ ਜੇ ਨਿਤਿਸ਼ ਕੁਮਾਰ ਜੀ ਤੋਂ ਬਾਅਦ ਕਿਸੇ ਨੇ ਇੰਤਜ਼ਾਮ ਕੀਤੇ ਆ, ਕਿਸੇ ਨੇ ਗੁਰੂ ਦਾ ਸਤਿਕਾਰ ਕੀਤਾ ਤੇ ਉਹ ਸਰਦਾਰ ਭਗਵੰਤ ਸਿੰਘ ਮਾਨ ਨੇ। ਨਿਤਿਸ਼ ਕੁਮਾਰ ਨੂੰ ਜਿਹੜੇ ਪ੍ਰਬੰਧ ਕੀਤੇ, ਉਹਨਾਂ ਪ੍ਰਬੰਧਾਂ ਨੂੰ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿੱਛੇ ਛੱਡਤਾ। ਇਹ ਲੋਕ ਗੱਲ ਕਰਦੇ ਆ ਤੇ ਜਿਹੜੇ ਕਹਿੰਦੇ ਨਾ ਅਸੀਂ ਪੰਥਕ ਆ, ਉਹ ਪੰਥਕ ਜਿਹੜੇ ਫਿੱਕੇ ਪੈ ਗਏ ਆ। ਅਸਲੀ ਪੰਥਕ ਆਮ ਆਦਮੀ ਪਾਰਟੀ ਆ, ਸਰਦਾਰ ਭਗਵੰਤ ਸਿੰਘ ਮਾਨ ਨੇ, ਜਿਹੜੇ ਗੁਰੂ ਘਰਾਂ ਨੂੰ ਪਹਿਲ ਦਿੰਦੇ ਆ, ਜਿਹੜੇ ਗੁਰੂ ਦੀ ਸੰਗਤ ਨੂੰ ਪਹਿਲ ਦਿੰਦੇ ਆ। ਪੰਥਕ ਤੇ ਉਹੀ ਹੁੰਦਾ ਨਾ, ਵੇਖੋ।